ਇਹ ਉਹੀ ਨਦੀ ਹੈ ਜਿਹੜੀ ਆਪਾਂ ਜਿਹਦੇ ਤੇ ਖੜੇ ਸੀ ਉੱਥੇ, ਪਤਾ ਤੁਹਾਨੂੰ? ਉਹੀ ਹੈ, ਉਹਦਾ ਪਾਣੀ ਆ ਰਿਹਾ।
ਉੱਥੇ ਦੋ ਚਾਰ ਹੋਰ ਐਡ ਹੋ ਗਈਆਂ ਹੋਣਗੀਆਂ।
ਸਤਿ ਸ੍ਰੀ ਅਕਾਲ ਦੋਸਤੋ। ਕਹਿੰਦੇ ਹੁੰਦੇ ਆ, ਦੁੱਧ ਪੀਣ ਵਾਲਿਆ ਤੇਰਾ ਲੋਹੇ ਦਾ ਸਰੀਰ, ਮੂੰਹ ਤੇ ਭਖਣ ਲਾਲੀਆਂ, ਕਿੱਥੋਂ ਪੇਸ਼ ਪਈਆਂ ਚਾਹ ਦੀਆਂ ਪਿਆਲੀਆਂ। ਕਹਿੰਦੇ ਹੁੰਦੇ ਆ, ਚੁੱਲ੍ਹੇ ਦੇ ਉੱਤੇ ਜਦੋਂ ਚਾਹ ਦਾ ਪਤੀਲਾ ਚਮਕੇ, ਗੋਦੀ ਦਾ ਜਵਾਕ ਵੀ ਥੱਲੇ ਨੂੰ ਲਮਕੇ। ਕੋਈ ਅਜਿਹਾ ਵਕਤ ਸੀਗਾ ਜਦੋਂ ਅੰਗਰੇਜ਼ਾਂ ਦਾ ਸਮਾਂ ਸੀ, ਅੰਗਰੇਜ਼ ਸਾਡੇ ਦੇਸ਼ ਦੇ ਉੱਤੇ ਰਾਜ ਕਰਦੇ ਹੁੰਦੇ ਸੀ, ਤਾਂ ਉਹਨਾਂ ਨੇ ਚਾਹ ਦੀ ਖੋਜ ਕੀਤੀ। ਕਲਕੱਤੇ ਦੇ ਸਟੇਸ਼ਨ ਤੇ, ਅਸਾਮ ਦੇ ਸਟੇਸ਼ਨਾਂ ਦੇ ਉੱਤੇ ਫ੍ਰੀ ਦੇ ਵਿੱਚ ਚਾਹ ਪਿਆਈ ਜਾਂਦੀ ਸੀ ਕਿ ਲੋਕ ਆਦੀ ਹੋ ਜਾਣ। ਲੋਕ ਅੱਜ ਦੇ ਦਿਨਾਂ ਦੇ ਵਿੱਚ ਆਦੀ ਵੀ ਹੋ ਗਏ। ਜੇ ਕਹਿ ਦਈਏ ਔਰਤਾਂ ਵੀ ਆਦੀ ਆ, ਜਵਾਕ ਵੀ ਆਦੀ ਆ। ਤੇ ਆਪਾਂ ਹੁਣ ਚੱਲੇ ਆ ਇੱਕ ਚਾਹ ਦੇ ਬਾਗ ਦੇ ਵਿੱਚ। ਚਾਹ ਕਿਵੇਂ ਬਣਦੀ ਆ, ਚਾਹ ਦੀਆਂ ਇੱਕ ਪੱਤੀ, ਦੋ ਪੱਤੀ, ਤਿੰਨ ਪੱਤੀ, ਪੰਜ ਪੱਤੀਆਂ ਜਿਹੜੀਆਂ ਨੇ ਤੋੜੀਆਂ ਜਾਂਦੀਆਂ ਨੇ, ਜਿਹੜੀਆਂ ਕਰੂੰਬਲਾਂ, ਤੇ ਉਹਨਾਂ ਦਾ ਕੀ ਮਤਲਬ ਆ, ਸਾਨੂੰ ਕਿਹੜੀ ਚਾਹ ਮਿਲਦੀ ਆ। ਚਲੋ ਆਪਾਂ ਚੱਲੀਏ ਬਾਗ ਦੇ ਵਿੱਚ। ਬਾਗ 'ਚ ਇਹ ਗੱਲਾਂ ਕਰਦੇ ਆ, ਇਹਨਾਂ ਦੇ ਖੋਲਦੇ ਆ ਰਾਜ, ਤੇ ਕਿਵੇਂ ਚਾਹ ਪੱਤੀ ਬਣਦੀ ਆ, ਕਿੰਨੀ ਦਿਹਾੜੀ ਮਿਲਦੀ ਆ, ਕਿੰਨੇ ਚਾਹ ਪੱਤੀ ਇੱਕ ਬੰਦਾ ਦਿਹਾੜੀ 'ਚ ਤੋੜ ਲੈਂਦਾ ਤੇ ਕਿੰਨਾ ਪ੍ਰੋਫਿਟ ਹੁੰਦਾ, ਕਿਹੜੇ ਮਹੀਨਿਆਂ 'ਚ ਇਹ ਤੋੜੀ ਜਾਂਦੀ ਆ। ਇਹ ਚਾਹ ਪੱਤੀ ਦੀਆਂ ਜੜ੍ਹਾਂ ਨੇ। ਜੜ੍ਹਾਂ ਦੇ ਉੱਤੇ ਦੇਖੋ ਤੁਸੀਂ, ਉਹਨਾਂ ਨੂੰ ਕਟਿੰਗ ਕਰ ਦਿੰਦੇ ਆ, ਅਕਤੂਬਰ ਦੇ ਵਿੱਚ ਕਟਿੰਗ ਕਰ ਦਿੰਦੇ ਆ। ਆਹ ਜਿਹੜੇ ਪੱਤੇ ਤੁਹਾਨੂੰ ਦਿਸ ਰਹੇ ਆ, ਕਰੂੰਬਲਾਂ ਕਹਿ ਲਓ, ਨਵੇਂ ਪੱਤੇ ਕਹਿ ਲਓ, ਇਹ ਜੇ ਆਪਾਂ ਇੱਕ ਪੱਤਾ ਤੋੜੀਏ, ਆ ਜਿਵੇਂ ਤਿੰਨ ਪੱਤੇ ਤੋੜ ਲਏ ਆਪਾਂ, ਇਹ ਤਿੰਨ ਪੱਤੀ ਚਾਹ ਵਾ। ਜਾਣੀ ਕਿ ਤਿੰਨ ਪੱਤੀ ਜਿਹੜੀ ਚਾਹ ਵਾ, ਇਹ ਹੁੰਦੀ ਆ ਐਕਸਪੋਰਟ, ਜਿਹੜੀ ਦੁਨੀਆ ਭਰ ਦੇ ਵਿੱਚ ਐਕਸਪੋਰਟ ਹੁੰਦੀ ਆ। ਤੇ ਹਰੇਕ ਜਿਹੜਾ ਚਾਹ ਦਾ ਬੂਟਾ ਵਾ ਚਾਹ ਦਾ, ਉਹਨੂੰ ਵਧਣ ਨਹੀਂ ਦਿੱਤਾ ਜਾਂਦਾ, ਉਹਦੀ ਵਾਰ-ਵਾਰ ਕਟਿੰਗ ਕਰ ਦਿੰਦੇ ਆ ਉੱਤੇ। ਜਿਵੇਂ ਆਪਣੇ ਘਰਾਂ ਦੇ ਮੂਹਰੇ ਕਹਿ ਲਓ ਵਾੜ ਬਣਾਈ ਹੁੰਦੀ ਆ ਪੱਤਿਆਂ ਦੀ, ਤੇ ਉਹਦੀ ਕਟਿੰਗ ਕਰਕੇ ਉਹਨੂੰ ਇੱਕ ਸ਼ੇਪ ਦਿੱਤੀ ਜਾਂਦੀ ਆ। ਇਸੇ ਤਰੀਕੇ ਇਦਾਂ ਕਟਿੰਗ ਕੀਤੀ ਜਾਂਦੀ ਆ। ਇਹ ਕੁੜੀਆਂ ਸੀ, ਵੈਸੇ ਇਹ ਇਹਨਾਂ ਦਾ ਪ੍ਰੋਫੈਸ਼ਨ ਨਹੀਂ ਹੈਗਾ, ਤੇ ਵੈਸੇ ਹੀ ਆ ਗਈਆਂ। ਮਨ ਸੀਗਾ, ਅੱਜ ਮੌਸਮ ਸੁਹਾਵਣਾ ਸੀਗਾ, ਇਹ ਇੱਥੇ ਚਾਹ ਪੱਤੀ ਤੋੜਨ ਆ ਗਈਆਂ। ਇਹ ਬੀਏ ਕਾਲਜ ਦੀਆਂ ਵਿਦਿਆਰਥਣਾਂ ਨੇ ਤੇ ਇੱਕ ਦਿਨ ਦੇ ਵਿੱਚ ਇਹ 25 ਤੋਂ 30 ਕਿਲੋ ਚਾਹ ਤੋੜ ਲੈਂਦੀਆਂ ਨੇ ਪੱਤੀਆਂ। ਤੇ 1 ਕਿਲੋ ਜਿਵੇਂ ਸਵੇਰੇ ਸ਼ੁਰੂ ਹੋ ਗਏ 8 ਵਜੇ ਤੋਂ ਲੈ ਕੇ 12 ਕੁ ਵਜੇ ਤੱਕ, ਫਿਰ 2 ਕੁ ਵਜੇ ਤੋਂ ਲੈ ਕੇ 5 ਕੁ ਵਜੇ ਤੱਕ, ਤੇ ਇੰਨੇ ਸਮੇਂ ਦੇ ਵਿੱਚ ਇਹ 25 ਤੋਂ 30 ਕਿਲੋ ਜਿਹੜੀ ਆ ਪੱਤੀਆਂ ਤੋੜ ਲੈਂਦੀਆਂ ਨੇ। ਤੇ ਕਹਿ ਲਓ ਵੀ ਤੁਸੀਂ 500 ਕੁ ਰੁਪਏ ਦਾ ਜਾਂ 600 ਰੁਪਏ ਦਾ ਇਹ ਕੰਮ ਦਿਹਾੜੀ ਦੇ ਵਿੱਚ ਕਰ ਲੈਂਦੀਆਂ ਨੇ।
ਤੇ ਬੱਚੇ ਵੀ ਆਪਣੀ ਕਹਿੰਦੇ ਹੁੰਦੇ ਆ ਵੀ ਆਪਣੀ ਕਮਾਈ ਆਪਣੀ ਕਮਾਈ ਆ, ਆਪਣੇ ਪੈਸਿਆਂ ਦਾ ਕਹਿੰਦੇ ਹੁੰਦੇ ਆ ਮਾਣ ਹੀ ਵੱਖਰਾ ਹੀ ਹੁੰਦਾ। ਤੇ ਆਓ ਚੱਲੀਏ ਹੁਣ, ਕਹਿ ਲਓ ਵੀ ਆਪਾਂ ਚੱਲੇ ਆ ਇਹਦੇ ਵਿੱਚ ਬਾਗ ਦੇ ਵਿੱਚ। ਤੇ ਬਾਗ ਤੁਹਾਨੂੰ ਦਿਖਾਉਣਾ ਵੀ ਮੰਨ ਲਓ ਕਿ ਕਿਸੇ ਜਗ੍ਹਾ ਦੇ ਉੱਤੇ ਕਣਕ ਬੀਜੀ ਆ, ਉਹਦਾ ਕਿੰਨਾ ਪ੍ਰੋਫਿਟ ਆ, ਇਹਦਾ ਕਿੰਨਾ ਪ੍ਰੋਫਿਟ ਆ। ਜਿਹੜੀ ਇਹਦੀ ਸਿੰਗਲ ਪੱਤੀ ਹੁੰਦੀ ਆ, ਜੇ ਉਸ ਪੱਤੀ ਨੂੰ ਜਦੋਂ ਪ੍ਰੋਸੈਸਿੰਗ ਕਰਦੇ ਆ, ਉਹਨੂੰ ਪਰਫਿਊਮ ਦਿੰਦੇ ਆ, ਉਹਨੂੰ ਕੋਈ ਸੈਂਟ ਦੇ ਦਿੰਦੇ ਆ ਕਿਸੇ ਚੀਜ਼ ਦਾ, ਤਾਂ ਇਦਾਂ ਦੀ ਵੀ ਚਾਹ ਬਣ ਜਾਂਦੀ ਆ ਜਿਹੜੀ 5 ਲੱਖ ਰੁਪਏ ਕਿੱਲੋ ਵੀ ਮਿਲਦੀ ਆ। ਪਰ ਆਪਾਂ ਇੱਥੇ ਤੱਕ ਵਧਣਾ ਨਹੀਂ ਹੈਗਾ। 50,000 ਰੁਪਏ ਕਿੱਲੋ ਵਾਲੀ ਜਿਹੜੀ ਚਾਹ ਵਾ ਉਹ ਆਮ ਮਿਲ ਜਾਂਦੀ ਆ। ਜੇ ਤੁਸੀਂ ਬਾਗਾਂ 'ਚ ਜਾਓਗੇ, ਅਸਾਮ ਦੇ ਬਾਗਾਂ 'ਚ ਜਾਓਗੇ, ਤਾਂ ਤੁਹਾਨੂੰ 50,000 ਰੁਪਏ ਕਿੱਲੋ ਆ ਜਿਹੜੀ ਆਮ ਚਾਹ ਮਿਲ ਜੂ। ਇਹ ਜਿੰਨੇ ਵੀ ਬੂਟੇ ਬਣੇ ਆ, ਇਹਨਾਂ ਦੇ ਵਿੱਚ ਵੀ ਰਾਸਤੇ ਬਣੇ ਹੋਏ ਆ। ਹਰ ਇੱਕ ਬੂਟੇ ਨੂੰ ਵੀ ਦੋਨਾਂ ਪਾਸੇ ਦੀ ਹੱਥ ਪੈ ਜਾਵੇ, ਕੋਈ ਅਜਿਹੀ ਜਗ੍ਹਾ ਰਹਿ ਨਾ ਜਾਵੇ ਵੀ ਜਿੱਥੇ ਉਹ ਕਰੂੰਬਲਾਂ ਲੱਗੀਆਂ ਵੀ ਉੱਥੇ ਹੱਥ ਨਾ ਪਹੁੰਚੇ। ਇਸ ਤਰੀਕੇ ਨਾਲ ਇਸ ਬੂਟਿਆਂ ਨੂੰ ਛਾਂਗਿਆ ਜਾਂਦਾ ਤੇ ਇਹਨਾਂ ਦੇ ਵਿੱਚ ਦੀ ਰਾਸਤੇ ਬਣਾਏ ਜਾਂਦੇ ਆ। ਤੇ ਹੁਣ ਚੱਲਦੇ ਹਾਂ ਅੱਗੇ ਨੂੰ। ਤੇ ਜਿਹੜੀਆਂ ਇਹ ਕੁੜੀਆਂ ਕੰਮ ਕਰਦੀਆਂ ਸੀਗੀਆਂ, ਜਿਹੜੀਆਂ ਵਿਚਾਰੀਆਂ ਉਹ ਕੱਢ ਰਹੀਆਂ ਸੀਗੀਆਂ, ਪੱਤੀਆਂ ਤੋੜ ਰਹੀਆਂ ਸੀ, ਉਹ ਕਹਿੰਦੀਆਂ ਵੀ ਸਾਡੀ ਪੜ੍ਹਾਈ ਦਾ ਖਰਚਾ ਨਿਕਲ ਜਾਂਦਾ, ਅਸੀਂ ਜਿੰਨਾ ਕੰਮ ਕਰਾਂਗੇ, ਸਾਡੇ ਉੱਤੇ ਕੋਈ ਬੌਸ ਨਹੀਂ ਹੈਗਾ, ਜਿੰਨਾ ਕੰਮ ਕਰਾਂਗੇ ਉਨੇ ਪੈਸੇ ਅਸੀਂ ਬਣਾ ਲਾਂਗੇ ਤੇ ਸਾਡੀ ਪੜ੍ਹਾਈ ਦੇ ਕੰਮ ਆ ਜਾਣਗੇ ਜਾਂ ਸਾਡੇ ਪਰਿਵਾਰ ਦੇ ਕੰਮ ਆ ਜਾਣਗੇ। ਤੇ ਆਪਾਂ ਸਾਰੇ ਘੁੰਮਦੇ ਫਿਰਦੇ ਹਾਂ, ਅੱਗੇ ਵੀ ਪਿੱਛੇ ਵੀ। ਜਿਹੜਾ ਇਹ ਬਾਗ ਆ ਪੂਰਾ 87 ਏਕੜ ਦਾ ਬਾਗ ਆ। ਜੇ ਆਪਾਂ ਪੂਰਾ ਘੁੰਮਣ ਚਲੇ ਜਾਈਏ ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ ਅੱਧੀ ਦਿਹਾੜੀ ਲੱਗ ਜਾਣੀ ਆ। ਇਸ ਕਰਕੇ ਆਪਾਂ ਇੱਥੇ ਇੱਥੇ ਜਿੰਨਾ ਕੁ ਹੈਗਾ ਤੁਹਾਨੂੰ ਦੱਸਣ ਤੱਕ ਓਨਾ ਕੁ ਆਪਾਂ ਐਕਸਪਲੋਰ ਕਰਦੇ ਹਾਂ। ਤੇ ਦੂਜੀ ਗੱਲ ਕਿ ਚਾਹ ਜਿਹੜੀ ਆ ਇੰਨੇ ਕੁ ਲੋਕ ਆਦੀ ਹੋ ਗਏ, ਇਹ ਤੋਂ ਬਿਨਾਂ ਬਚਦੇ ਨਹੀਂ ਲੋਕ।
ਆਪਣੇ ਤਾਂ ਚਾਹ ਪੱਤੀ ਅਲੱਗ ਚੀਜ਼ ਆ। ਆਹ ਜਿਹੜੀਆਂ ਇਹਦੀਆਂ ਕਰੂੰਬਲਾਂ ਨੇ, ਆਹ ਪੱਤੇ,
ਜੇ ਚਾਹ ਅੱਜ ਬੰਦ ਕਰ ਦਈਏ ਤੇ ਅੱਧੇ ਲੋਕ ਮਰ ਜਾਣ।
ਇਹਨੂੰ ਤੋੜ ਕੇ ਸੁਕਾਉਂਦੇ ਆ, ਥੋੜ੍ਹੀ ਜਿਹੀ ਪ੍ਰੋਸੈਸਿੰਗ ਆ, ਫਿਰ ਉਸ ਤੋਂ ਬਾਅਦ ਇਹ ਚਾਹ ਪੱਤੀ ਬਣ ਜਾਂਦੀ ਆ। ਇਹ ਬਹੁਤ ਦੂਰ ਤੱਕ ਆ। ਇਸ ਚਾਹ ਨੂੰ ਜਾਣੀ ਕਿ ਕਹਿ ਲਓ ਵੀ ਚਾਹ ਪੱਤੀ ਵਾਸਤੇ ਜਿਹੜੇ ਬਾਗ ਆ, ਐਨਵਾਇਰਮੈਂਟ ਇਹ ਚਾਹੀਦਾ ਕਿ ਸਿੱਲਾ ਜਿਹਾ ਮੌਸਮ ਹੋਣਾ ਚਾਹੀਦਾ, ਤੇ ਇਹ ਜਗ੍ਹਾ ਦੇ ਉੱਤੇ ਸਿੱਲਾ ਵਾ। ਆ ਹੁਣ ਇਹਨਾਂ ਨੇ ਉੱਪਰੋਂ ਜਿੰਨੀਆਂ ਇਹਦੀਆਂ ਕਰੂੰਬਲਾਂ ਨਿਕਲਣਗੀਆਂ, ਉਨੇ ਹੀ ਇਹ ਚਾਹ ਦੇ ਕਹਿ ਲਓ ਵੀ ਚਾਹ ਇਹਦੀ ਹੋਈ ਪੱਤੀ ਬਣਨੀ ਆ। ਆਹ ਕਰੂੰਬਲਾਂ ਨੇ ਬਰੀਕ ਬਰੀਕ, ਇਹਦੀ ਹੋਈ ਪੱਤੀ ਬਣਨੀ ਆ। ਤੇ ਇਹ ਬਾਗ ਆ ਜੀ ਚਾਹ ਦਾ। ਤੇ ਜਿਹੜੀ ਫਾਈਨ ਚਾਹ ਵਾ, ਸਭ ਤੋਂ ਫਾਈਨ ਚਾਹ ਉਹ ਇਹ ਆ। ਜਿਹੜੀ ਹੈਗੀ ਆ ਦੂਜੀ ਚਾਹ, ਮਤਲਬ ਆਮ ਜਿੰਨੀ ਲੋ ਗ੍ਰੇਡ ਦੀ ਆ, ਉਹਦੇ ਵਿੱਚ ਆਹ ਵੱਡੇ ਪੱਤੇ ਵੀ ਮਿਕਸ ਕਰ ਦਿੰਦੇ ਆ, ਤੇ ਇਸ ਕਰਕੇ ਇਹ ਪੱਤੇ ਆਪਾਂ ਨੂੰ ਪਤਾ ਨਹੀਂ ਲੱਗਦਾ, ਟੇਸਟ ਦਿੰਦਾ ਵਾ। ਤੇ ਪਰ ਫਾਈਨ ਚਾਹ ਵਾ ਜਿਹੜੀ ਬਾਹਰ ਇੰਡੀਆ ਤੋਂ ਬਾਹਰ ਐਕਸਪੋਰਟ ਹੁੰਦੀ ਆ, ਤੇ ਉਹ ਤਾਂ ਜੀ ਬਿਲਕੁਲ ਹੀ ਇਹ ਕਰੂੰਬਲਾਂ ਦੀ ਬਣਦੀ ਆ। ਜਿਹੜੀ ਹੈਗੀ ਆ ਚਾਹ ਕਹਿ ਲਓ ਵੀ, ਤੇ ਇਹਦੇ ਵਿੱਚ ਨਾ ਐਦਾਂ ਰਸਤਾ ਬਣਾਇਆ, ਜਿਵੇਂ ਆਹ ਰਸਤਾ ਹਰੇਕ ਬੂਟੇ ਦੇ ਆਲੇ ਦੁਆਲੇ ਐਦਾਂ ਰਸਤਾ ਬਣਾਇਆ, ਇਹ ਰਸਤਾ ਬਣਾਇਆ। ਆਹ ਦੇਖੋ। ਚਲੋ ਆਪਾਂ ਚਾਹ ਦਾ ਬਾਗ ਤਾਂ ਦੇਖ ਲਿਆ।
ਤੁਹਾਨੂੰ ਜੇ ਇਹ ਵੀਡੀਓ ਚੰਗੀ ਲੱਗੀ, ਇਸ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇਹ ਸੀਗਾ ਚਾਹ ਦਾ ਬਾਗ, ਤੇ ਆਪਾਂ ਨੇ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਹੋਰ ਵੀ ਨਵੀਆਂ ਤੋਂ ਨਵੀਆਂ ਚੀਜ਼ਾਂ ਦਿਖਾਈਆਂ ਜਾਣਗੀਆਂ। ਤੇ ਦਿਓ ਜੀ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ 'ਚ। ਕਹਿੰਦੇ ਹੁੰਦੇ ਆ ਸ਼ਹਿਰ ਵਸਦਾ ਭਲਾ ਤੇ ਸਾਧੂ ਚੱਲਦੇ ਭਲੇ। ਤੇ ਹੁਣ ਆਪਾਂ ਚੱਲੀਏ ਇਸ ਸ਼ਹਿਰ ਦੇ ਵਿੱਚੋਂ। ਧੰਨਵਾਦ ਜੀ।